ਮੇਰੇ ਕਿਸਾਨ ਭਰਾ ਜਿਹੜੇ ਛੋਟੇ, ਜਿਹੜੇ ਘਰ ਦੀਆਂ ਬਗੀਚੀਆਂ ਵਾਸਤੇ ਲੋਕ ਸਬਜ਼ੀਆਂ ਤਾਂ ਕਰਨੀਆਂ ਚਾਹੁੰਦੇ ਹਨ, ਪਰ ਉਹਨੂੰ ਅੱਛੀਆਂ ਪਨੀਰੀਆਂ ਨਹੀਂ ਮਿਲ ਰਹੀਆਂ।
ਹੂੰ।
ਇਸ ਕਰਕੇ ਮੈਂ ਮੈਂ ਕਾਫੀ ਸਾਲਾਂ ਤੋਂ ਇਸ ਤਰ੍ਹਾਂ ਦੀ ਮੈਂ ਸ਼ੁਰੂ ਕੀਤਾ ਵੀ ਲੋਕਾਂ ਨੂੰ ਵਧੀਆ ਨਰਸਰੀ, ਵਧੀਆ ਬੀਜ ਉਹਨਾਂ ਨੂੰ ਦਿੱਤੇ ਜਾਣ ਅਤੇ ਉਹ ਆਪਦੀਆਂ ਘਰੇਲੂ ਸਬਜ਼ੀਆਂ ਉਹ ਪੈਦਾ ਕਰ ਸਕਣ। ਹੁਣ ਲਾਲੀ ਬਾਈ, ਹੁਣ ਗ ਪਿਆਜ਼ ਦਾ ਸੀਜ਼ਨ ਆ ਰਿਹਾ ਹੈ ਨਾ, ਪਿਆ ਅਤੇ ਪਿਆਜ਼ ਦੀ ਪਨੀਰੀ ਬਿਲਕੁਲ ਹੁਣ ਤਿਆਰ ਹੋ ਰਹੀ ਹੈ ਅਤੇ ਲਗਭਗ ਇਹ ਅਕਤੂਬਰ ਨੂੰ ਦਸੰਬਰ ਦੇ ਪਹਿਲੀ ਤਰੀਕ ਤੋਂ ਸਟਾਰਟ ਹੋ ਜਾਣਾ ਸਾਰਾ ਇਹ ਪਿਆਜ਼ ਦੀ ਲਵਾਈ ਹੈ ਜਿਹੜੀ, ਅਤੇ ਉਹ ਪਨੀਰੀ ਹੁਣ ਤਾਂ ਆਪਾਂ ਤਿਆਰ ਕਰ ਰਹੇ ਹਾਂ।
ਹੂੰ। ਹੂੰ। ਹੂੰ।
ਅਤੇ ਹੋਰ ਜਿਵੇਂ ਹੁਣ ਗੋਭੀ ਦੀ, ਗੋਭੀ ਤਾਂ ਚੱਲੀ ਵੀ ਜਾਂਦੀ ਹੈ ਗੋਭੀ ਹੁਣ, ਅਤੇ ਫਿਰ ਵੀ ਗੋਭੀ ਹੋਰ ਵੀ ਲੱਗੀ ਜਾਣੀ ਹੈ ਨਾ।
ਹੂੰ।
ਗੋਭੀ ਦੀ ਪਨੀਰੀ ਹੈ, ਸ਼ਿਮਲਾ ਮਿਰਚ ਹੁਣ ਲੱਗਣਾ ਸ਼ੁਰੂ ਹੋ ਗਈ ਹੈ, ਉਹਦੀ ਉਹਦੀਆਂ ਪਨੀਰੀਆਂ, ਅਚਾਰੀ ਮਿਰਚ ਦੀ ਪਨੀਰੀ ਹੈ ਨਾ, ਹੋਰ ਬਰੋਕਲੀ ਗੋਭੀ ਹੈ, ਟਮਾਟਰ ਹੈ, ਬੈਂਗਣ ਬੈਂਗਣੀ ਹੈ, ਇਹ ਸਾਰੀਆਂ ਜਿੰਨੀਆਂ ਵੀ ਜਿਹੜੀਆਂ ਸਰਦੀ ਰੁੱਤ ਦੀਆਂ ਸਬਜ਼ੀਆਂ, ਇਹਨਾਂ ਦੀਆਂ ਪਨੀਰੀਆਂ ਹੁਣ ਬਿਲਕੁਲ ਤਿਆਰ ਹੋ ਰਹੀਆਂ ਅਤੇ ਇਹ ਬਸ ਅਗਲੇ ਮਹੀਨੇ ਇਹ ਲੱਗਣੀਆਂ।
ਜੀ। ਹੂੰ।
ਬਿਲਕੁਲ ਬਾਈ ਜੀ, ਹੁਣ ਇਹ ਬਹੁਤ ਹੀ ਢੁਕਵਾਂ ਸਮਾਂ ਹੈ ਅਤੇ ਮੈਂ ਕਿਸਾਨ ਭਰਾਵਾਂ ਨੂੰ ਕਹਿਣਾ ਚਾਹੁੰਦਾ ਵੀ ਸਾਰੇ ਖੇਤ ਹੁਣ ਝੋਨਾ ਵੱਢ ਕੇ ਖਾਲੀ ਹੋ ਚੁੱਕੇ ਹੈ ਅਤੇ ਅਸੀਂ ਉਹਨੂੰ ਚੰਗੀ ਤਰ੍ਹਾਂ ਉਹਨੂੰ ਕਾਫੀ ਉਹਨੂੰ ਜਿਹੜਾ ਇਹ ਨਾ ਵਾਹ ਵਾਹ ਕੇ ਸੁਕਾ ਸੁਕਾਉਣਾ ਜ਼ਰੂਰੀ ਹੈ।
ਹੂੰ। ਹੂੰ। ਅੱਛਾ।
ਜਿੱਥੇ ਪਿਆਜ਼ ਦਾ ਆਪਾਂ ਖੇਤੀ ਕਰਨੀ ਹੈ ਨਾ, ਉਹ ਜਿੰਨੇ ਵਾਰੀ ਆਪਾਂ ਨੂੰ ਉਹਨੂੰ ਰੂੜੀ ਦੀ ਖਾਦ ਪਾ ਕੇ ਜਿੰਨੇ ਵਾਰੀ ਉਹਨੂੰ ਵਾਹਿਆ ਜਾਊਗਾ ਤਾਂ ਉਹ ਵਾਹਣ ਭੁਰਭੁਰਾ ਔਰ ਸੁੱਕ ਜੂਗਾ, ਤਾਂ ਉਹ ਪਿਆਜ਼ ਦੀ ਖੇਤੀ ਵਾਸਤੇ ਬਹੁਤ ਚੰਗਾ ਰਹੂਗਾ।
ਹੂੰ। ਹੂੰ।
ਵੀਹ ਪੱਚੀ ਦਿਨ ਅਜੇ ਪਏ ਆ, ਮਹੀਨਾ ਹੀ ਰੱਖ ਲਓ, ਅਤੇ ਪਰ ਫਿਰ ਵੀ ਉਹਨੂੰ ਆਪਾਂ ਜਿੰਨਾ ਵੀ ਚੰਗੀ ਤਰ੍ਹਾਂ ਜਿੰਨੇ ਵਾਰੀ ਵੀ ਉਹਨੂੰ ਵਾਹ ਲਾਂਗੇ ਉਨਾ ਹੀ ਚੰਗਾ।
ਹੂੰ। ਹਾਂਜੀ। ਹੂੰ।
ਇਸ ਤਰ੍ਹਾਂ ਨਾ ਵੀ ਜਿਵੇਂ ਹੁਣ ਹੁਣ ਖੇਤ ਖਾਲੀ ਆ ਸਾਡੇ ਕੋਲੇ ਅਤੇ ਅਸੀਂ ਉਹਨੂੰ ਚੰਗੀ ਗਲੀ ਸੜੀ ਰੂੜੀ ਦੀ ਖਾਦ ਪਾ ਕੇ ਉਹਨੂੰ ਜਿੰਨੇ ਵਾਰੀ ਵਾਹ ਲਾਂਗੇ, ਉਹਦੇ ਜਿਪਸਮ ਪਾ ਲਾਂਗੇ ਹੈ ਨਾ, ਵਾਹਣ ਨੂੰ ਪੋਲਾ ਹੋ ਜਾਊਗਾ, ਸਲਫਰ ਵਗੈਰਾ ਪਾ ਲਾਂਗੇ।
ਹਾਂਜੀ। ਹੂੰ। ਹੂੰ।
ਉਹਦੀਆਂ ਹੁਣੇ ਜਿਹੜੀਆਂ ਖਾਦਾਂ ਉਹਨਾਂ ਨੂੰ ਪਾ ਕੇ ਉਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਕੇ ਉਹਨੂੰ ਜਿੰਨੀ ਵਾਹੀ ਕਰ ਲਾਂਗੇ ਤਾਂ ਉਨਾ ਸਾਡਾ ਖੇਤਾਂ ਦਾ ਪਿਆਜ਼ ਦਾ ਝਾੜ ਵਧੀਆ ਆਊਗਾ, ਪਿਆਜ਼ ਚੱਲਣ 'ਚ ਦਿੱਕਤ ਨਹੀਂ ਆਊਗੀ ਹੈ ਨਾ।
ਹੂੰ। ਹੂੰ।
ਅਤੇ ਇਹ ਇਸ ਇਸ ਕਰਕੇ ਅਸੀਂ ਇਹੀ ਮੈਂ ਕਿਸਾਨ ਭਰਾ ਨੂੰ ਸਲਾਹ ਦਿੰਦਾ ਹੁਣ ਅਤੇ ਖੇਤਾਂ ਦੀ ਤਿਆਰੀ ਕਰਨੀ ਸ਼ੁਰੂ ਕਰ ਦੇ। ਸਮਾਂ ਇਹਦਾ ਸਮਝ ਲਓ ਵੀ ਤੁਸੀਂ ਅਕਤੂਬਰ ਨੂੰ ਦਸੰਬਰ ਤੋਂ ਸ਼ੁਰੂ ਹੋ ਜਾਂਦਾ ਲੱਗਣਾ, ਜਿਹੜਾ ਪੱਕਾਵੇਂ ਪਿਆਜ਼ ਆ ਦਸੰਬਰ ਮਹੀਨੇ ਤੋਂ ਸ਼ੁਰੂ ਹੋ ਜਾਂਦੇ ਆ ਅਤੇ ਜਨਵਰੀ ਮਹੀਨੇ ਤੱਕ ਇਹ ਚੌਵੀ ਅੱਧ ਜਨਵਰੀ ਤੱਕ ਇਹ ਲੱਗਦੇ ਰਹਿੰਦੇ ਆ ਨਾ।
ਹੂੰ। ਹੂੰ।
ਅਤੇ ਇਹ ਬੜਾ ਹੀ ਵਧੀਆ ਢੁਕਵਾਂ ਸਮਾਂ ਹੁੰਦਾ। ਇਹਦੇ ਵਿੱਚ ਹਾਈਬ੍ਰਿਡ ਪਿਆਜ਼ ਵੀ ਲਾਏ ਜਾਂਦੇ ਆ ਜਿਹੜੇ ਕਾਫੀ ਜ਼ਿਆਦਾ ਝਾੜ ਦਿੰਦੇ ਆ ਨਾ, ਅਤੇ ਉਹ ਖੈਰ ਲੌਂਗ ਟਾਈਮ ਰਹਿ ਤਾਂ ਨਹੀਂ ਸਕਦੇ ਗੇ, ਪਰ ਉਹ ਝਾੜ ਉਹਨਾਂ ਦਾ ਕਾਫੀ ਵੱਧ ਹੁੰਦਾ।
ਹੂੰ। ਹੂੰ। ਅੱਛਾ।
ਅਤੇ ਇਹ ਸਮਝ ਲਓ ਵੀ ਅਗਾਂਹ ਕਣਕ 'ਤੇ ਜਿਹੜਾ ਅਗੇਤਾ ਲੱਗਾਂਗੇ ਉਹ ਕਣਕ ਦੇ ਨਾਲ ਹੀ ਪੱਟਿਆ ਜਾਊਗਾ, ਅਤੇ ਜਿਹੜਾ ਹੋਰ ਥੋੜ੍ਹਾ ਜਿਹਾ ਆਪਾਂ ਜਨਵਰੀ ਜਾ ਕੇ ਲਾਉਣਾ ਉਹ ਥੋੜ੍ਹਾ ਜਿਹਾ ਦਸ ਦਿਨ ਹੋਰ ਵੱਧ ਲਊਗਾ।
ਹੂੰ। ਕਣਕ ਦੇ ਬਰਾਬਰ ਵਾਲੀ ਖੇਤੀ ਹੈ।
ਕਣਕ ਦੇ ਕਣਕ ਦੇ ਬਰਾਬਰ ਖੇਤੀ ਇਹਨੂੰ ਮੰਨ ਕੇ ਆਪਾਂ ਚੱਲਾਂਗੇ ਤਾਂ ਕਣਕ ਦੇ ਬਰਾਬਰ ਖੇਤੀ ਹੈ ਅਤੇ ਇਹ ਆਪਾਂ ਖੇਤੀ ਕਰਕੇ ਚੰਗਾ ਮੁਨਾਫਾ ਕਮਾ ਸਕਦੇ ਹਾਂ।
ਹੂੰ।
ਪਨੀਰੀ ਅਸੀਂ ਜੋ ਵੀ ਕੋਈ ਕਿਸਾਨ ਭਰਾ ਜਿਨ੍ਹਾਂ ਦੇ ਕੋਈ ਆਰਡਰ ਆਉਣਗੇ ਉਹਨਾਂ ਦੀ ਅਸੀਂ ਬੁਕਿੰਗ ਕਰਾਂਗੇ ਅਤੇ ਉਹਨਾਂ ਨੂੰ ਸਾਰਿਆਂ ਨੂੰ ਪਨੀਰੀਆਂ ਦੇਵਾਂਗੇ।
ਹੂੰ।
ਅਸੀਂ ਢਾਈ ਤਿੰਨ ਏਕੜ ਦੇ ਵਿੱਚ ਇਹ ਪਨੀਰੀ ਦਾ ਸਿਸਟਮ ਕਰਦੇ ਹਾਂ ਅਤੇ ਜਿੰਨਾ ਵੀ ਕੋਈ ਕਿਸੇ ਦੀ ਰਿਕੁਆਇਰਮੈਂਟ ਹੋਊਗੀ ਉਸ ਹਿਸਾਬ ਨਾਲ ਅਸੀਂ ਉਹਨਾਂ ਨੂੰ ਪਨੀਰੀ ਤਿਆਰ ਕਰਕੇ ਦੇਵਾਂਗੇ।
ਹੂੰ। ਹੂੰ।
ਜਿਵੇਂ ਹਾਈਬ੍ਰਿਡ ਪਿਆਜ਼ ਆ, ਉਹ ਹੁਣ ਲੱਗੀ ਜਾਂਦੇ ਆ, ਹੁਣ ਵੀ ਲਵਾਈ ਜਾਂਦੇ ਆ, ਹੈ ਨਾ, ਉਹ ਉਹ ਲੱਗਣੇ ਸ਼ੁਰੂ ਹੋ ਚੁੱਕੇ ਆ ਨਾ।
ਹੂੰ ਹੂੰ ਜੀ।
ਅਤੇ ਪਰ ਜਿਹੜੇ ਆਪਾਂ ਪਕਾਵੇਂ ਪਿਆਜ਼ ਆ, ਜਿਹੜੀਆਂ ਪੰਜਾਬ ਆਪਣੇ ਪੰਜਾਬ ਦੇ ਵਿੱਚ ਪੰਜਾਬ ਯੂਨੀਵਰਸਿਟੀ ਦੀਆਂ ਵਰਾਇਟੀਆਂ ਆਪਣੇ ਕੋਲ ਐਤਕੀ ਪੰਜਾਬ ਨਰੋਆ ਵਰਾਇਟੀ ਹੈ ਜਿਹੜੀ ਬਹੁਤ ਪ- ਕਾਫੀ ਚਿਰ ਤੋਂ ਮਸ਼ਹੂਰ ਹੈ, ਇਹ ਇਹ ਚੱਲਦੀ ਆ ਰਹੀ ਹੈ ਨਾ।
ਹੂੰ ਹੂੰ
ਐਤਕੀ ਐਲ ਸੈਵਨ ਇਹਨਾਂ ਨੇ ਨਵੀਂ ਵਰਾਇਟੀ ਕੱਢੀ ਆ, ਉਹ ਵੀ ਆਪਾਂ ਲਗਾਈ ਹੋਈ ਆ ਨਾ।
ਜੀ।
ਅਤੇ ਐਲ ਅਠਾਈ ਹੈ ਜਿਹੜਾ, ਇਹ ਵੀ ਇਹਨਾਂ ਦਾ ਕਾਫੀ ਟਾਈਮ ਤੋਂ ਪੁਰਾਣਾ ਚੱਲਿਆ ਆ ਰਿਹਾ ਪਿਆਜ਼ ਹੈ, ਇਹ ਵੀ ਬਹੁਤ ਵਧੀਆ ਚੱਲ ਰਿਹਾ।
ਹੂੰ ਹੂੰ
ਹੋਰ ਅਸੀਂ ਦੂਜੀਆਂ ਕੰਪਨੀਆਂ ਦੇ ਕਈ ਵੀ ਆ, ਉਹ ਵੀ ਅਸੀਂ ਲਾਉਣੇ ਆ।
ਹੂੰ
ਅਤੇ ਖਾਸ ਕਰਕੇ ਖੈਰ ਯੂਨੀਵਰਸਿਟੀਆਂ ਬਹੁਤ ਸਾਡੀ ਵਧੀਆ ਵਰਾਇਟੀਆਂ ਵਰਾਇਟੀਆਂ ਅਤੇ ਇਹ ਚੰਗੇ ਝਾੜ ਆ ਰਹੇ ਆ। ਵਧੀਆ ਇਹ ਹੈ ਬਾਈ ਜੀ, ਜਿਵੇਂ ਆਪਣਾ ਮੁਕਤਸਰ ਜ਼ਿਲ੍ਹਾ ਹੈ, ਮੈਂ ਤਾਂ ਇ ਇਸ 'ਚ ਇੱਥੇ ਤਾਂ ਆਪਣੇ ਥੋੜ੍ਹਾ ਪਾਣੀ ਥੱਲੇ ਦਾ ਨੇ ਨੇੜੇ ਕਰਕੇ ਅਤੇ ਜਿਹੜੀਆਂ ਭਾਰੀਆਂ ਜ਼ਮੀਨਾਂ ਉੱਥੇ ਅਸੀਂ ਬੈੱਡਾਂ 'ਤੇ ਸਲਾਹ ਦਿੰਦੇ ਹਾਂ ਵੀ ਬੈੱਡ 'ਤੇ ਪਿਆਜ਼ ਲਾਇਆ ਜਾਵੇ ਤਾਂ ਬਹੁਤ ਚੰਗਾ ਰਹਿੰਦਾ ਹੈ ਨਾ।
ਹੂੰ ਹੂੰ
ਅਤੇ ਹਾਂ, ਜਿੱਥੇ ਕੋਈ ਜਿਵੇਂ ਬਠਿੰਡਾ ਜ਼ਿਲ੍ਹਾ, ਉੱਥੇ ਪਾਣੀ ਨੀਚੇ ਆ, ਉੱਥੇ ਆਪਾਂ ਕਿਆਰੀਆਂ ਬਣਾ ਕੇ ਉਵੇਂ ਵੀ ਲਗਾ ਸਕਦੇ ਹਾਂ।
ਹੂੰ ਹੂੰ
ਅਤੇ ਪਰ ਜੇ ਬੈੱਡ ਦੇ ਉੱਤੇ ਪਿਆਜ਼ ਆ, ਉਹ ਕਾਫੀ ਵਧੀਆ, ਉਹਦੇ ਨਾਲ ਪਨੀਰੀ ਵੀ ਘੱਟ ਪੈਂਦੀ ਹੈ, ਝਾੜ ਡਬਲ ਹੁੰਦਾ।
ਡਰਿਪ।
ਹਾਂ, ਡਰਿਪ ਹੋ ਜੇ ਤਾਂ ਫਿਰ ਤਾਂ ਸੋਨੇ 'ਤੇ ਸੁਹਾਗਾ ਹੋ ਗਿਆ ਨਾ।
ਅੱਛਾ।
ਹਾਂ, ਜੇ ਡਰਿਪ 'ਤੇ ਆਪਾਂ ਲਗਾ ਲੈਂਦੇ ਹਾਂ ਤਾਂ ਫਿਰ ਤਾਂ ਉਹ ਤੋਂ ਉਦੋਂ ਵੀ ਅਗਾਂਹ ਚਲੇ ਗਏ ਨਾ।
ਹੂੰ
ਹਰ ਕਿਸਾਨ ਕੋਲ ਖੈਰ ਡਰਿਪ ਨਹੀਂ ਲੱਗੀ ਹੋਈ। ਹਾਂ, ਸਬਜ਼ੀ ਜਿਹੜੇ ਕਿਸਾਨ ਸਬਜ਼ੀਆਂ ਦੀ ਖੇਤੀ ਕਰਦੇ ਆ, ਉਹਨਾਂ ਨੂੰ ਮੈਂ ਇਹੀ ਰਾਏ ਦੇਊਂਗਾ, ਉਹ ਡਰਿਪ ਸਿਸਟਮ ਜ਼ਰੂਰ ਲਗਵਾਉਣ।
ਤੇ ਕਿਵੇਂ?
ਸਾਈਜ਼ ਤਾਂ ਬਹੁਤ ਵੱਡੇ ਵੀ ਹੋ ਜਾਂਦੇ, ਪਰ ਸਾਈਜ਼ ਦਾ ਨਹੀਂ ਹੁੰਦਾ ਆਪਣਾ ਲਾਲੀ ਜੀ, ਸਾਈਜ਼ ਤਾਂ ਦਰਮਿਆਨਾ ਹੀ, ਕੋਈ ਵੀ ਫਸਲ ਆ ਉਹਦਾ ਦਰਮਿਆਨਾ ਸਾਈਜ਼ ਹੁੰਦਾ ਤਾਂ ਉਹੀ ਉਹ ਵਧੀਆ ਰਹਿੰਦਾ।
ਹਾਂਜੀ। ਉਹ ਜ਼ਿਆਦਾ ਰਹਿੰਦਾ।
ਦੇਖੋ, ਐਂ ਤਾਂ ਢਾਈ ਢਾਈ ਤਿੰਨ ਤਿੰਨ ਸੌ ਗ੍ਰਾਮ ਦੇ ਪਿਆਜ਼ ਹੋ ਜਾਂਦੇ ਆ ਨਾ, ਉਹ ਹਾਈਬ੍ਰਿਡ ਪਿਆਜ਼ ਲਾ ਲਓ, ਉਹਨਾਂ ਦਾ ਕੋਈ ਉਹ ਜ਼ਿਆਦਾ ਵਧੀਆ ਬੈਨੀਫਿਟ ਨਹੀਂ ਹੁੰਦਾ।
ਹਾਂਜੀ।
ਉਹ ਜੇ ਗਾਲੀ ਗਏ, ਖਰਾਬ ਹੀ ਹੋ ਗਏ ਤਾਂ ਉਹਨਾਂ ਦਾ ਕੀ ਫਾਇਦਾ। ਹਾਂ, ਦਰਮਿਆਨਾ ਸਾਈਜ਼ ਹੋਣਾ ਚਾਹੀਦਾ, ਇੱਕੋ ਜਿਹਾ ਸਾਈਜ਼ ਹੋਣਾ ਚਾਹੀਦਾ ਤੁਹਾਡਾ ਪਿਆਜ਼ ਦਾ।
ਹਾਂਜੀ। ਹੂੰ
ਤੁਹਾਡੀ ਲਵਾਈ ਇੱਕ ਤਰ੍ਹਾਂ ਦੀ ਲੱਗੀ ਹੋਈ ਹੈ, ਸਹੀ ਲੱਗੀ ਹੋਈ, ਤਾਂ ਤੁਹਾਡਾ ਸਾਰੇ ਪਿਆਜ਼ ਦਾ ਸਾਈਜ਼ ਇੱਕੋ ਆਊਗਾ। ਜੇ ਇੱਕ ਸਾਈਜ਼ ਆਊਗਾ ਤਾਂ ਤੁਹਾਡਾ ਝਾੜ ਵੀ ਵੱਧ ਆਊਗਾ।
ਹੂੰ ਹੂੰ
ਜਿਵੇਂ ਜਿਹੜਾ ਇੱਕ ਪੰਜਾਬ ਨਰੋਆ ਵਰਾਇਟੀ ਹੈ, ਇਹ ਵਰਾਇਟੀ ਹੈ ਜਿਹੜੀ, ਇਹ ਬਹੁਤ ਜ਼ਿਆਦਾ ਕੌੜੀ ਵਰਾਇਟੀ ਨਹੀਂ ਹੁੰਦੀ ਗੀ।
ਹੂੰ
ਇਹ ਆਮ ਜ਼ਿਆਦਾ ਘਰਾਂ ਦੇ ਵਿੱਚ ਇਹੀ ਖਾਧਾ ਜਾਂਦਾ। ਜਿਵੇਂ ਐਲ ਹਾਂ, ਨਹੀਂ, ਖਾਣ ਵਾਲਾ ਤਾਂ ਪੱਕਾ ਖਾਧਾ ਤਾਂ ਪੱਕਾ ਹੀ ਜਾਂਦਾ, ਪਕਾਇਆ ਵੀ ਜਾਂਦਾ ਇਹਨੂੰ, ਪਰ ਇਹ ਜ਼ਿਆਦਾ ਕੜੱਤਣ ਨਹੀਂ ਹੁੰਦੀ ਇਹਦੇ ਵਿੱਚ, ਇਹ ਮਿੱਠਾ ਪਿਆਜ਼ ਬੋਲਿਆ ਜਾਂਦਾ।
ਕੱਚਾ ਖਾਣ ਵਾਲਾ ਹੁੰਦਾ ਜਿਹੜਾ। ਹਾਂਜੀ। ਹਾਂਜੀ। ਮਤਲਬ ਰੋਟੀ ਨਾਲ ਜਾਂ ਕਿੱਦਾਂ ਖਾ ਲਵੇ।
ਹਾਂ, ਇਹਨੂੰ ਸਲਾਦ ਵੀ ਖਾ ਲਓ ਤੁਸੀਂ, ਸਬਜ਼ੀ 'ਚ ਪਾ ਲਓ, ਇਹਦਾ ਕੋਈ ਉਹਦਾ ਉਹਦਾ ਇਹ ਜ਼ਿਆਦਾ ਪਿਆਜ਼ ਆਪਣੇ ਇਹੀ ਵਰਤਿਆ ਜਾਂਦਾ।
ਜੀ।
ਇਹਨੂੰ ਨਾਸਕ ਵਾਲਾ ਪਿਆਜ਼ ਵੀ ਬੋਲਦੇ ਹਾਂ ਆਪਾਂ, ਹੈ ਨਾ।
ਅੱਛਾ, ਠੀਕ ਹੈ।
ਹਾਂ, ਅਤੇ ਜਿਵੇਂ ਐਲ ਅਠਾਈ ਹੈ, ਐਲ ਇਹ ਇਹ ਜਿਹੜੀਆਂ ਵਰਾਇਟੀਆਂ ਲਾਲ ਰੈੱਡ ਰੈੱਡ ਵਰਾਇਟੀਆਂ, ਇਹ ਕੁੜੱਤਣ ਵਾਲੀਆਂ ਵਰਾਇਟੀਆਂ ਹੁੰਦੀਆਂ।
ਹੂੰ
ਇਹ ਜ਼ਿਆਦਾ ਵਿਆਹ ਸ਼ਾਦੀਆਂ ਦੇ ਵਿੱਚ ਇਹ ਹਲਵਾਈਆਂ ਦੇ ਤੌਰ 'ਤੇ ਇਹ ਇਹ ਇਸੇ ਨੂੰ ਜ਼ਿਆਦਾ ਯੂਜ ਕੀਤਾ ਜਾਂਦਾ ਹੈ।
ਹੂੰ
ਅਤੇ ਇਸ ਕਰਕੇ ਦੋ ਤਿੰਨ ਦੋ ਵਰਾਇਟੀਆਂ ਜ਼ਿਆਦਾ ਪ੍ਰਚਲਿਤ ਹੈ, ਇਹ ਆਪਣੇ ਪੰਜਾਬ ਦੇ ਵਾਸਤੇ ਬਹੁਤ ਵਧੀਆ। ਕੋਲੋਂ ਸਮਝ ਲਾ ਲਈ ਜੀ ਬਾਈ, ਆਪਣਾ ਅਕਤੂਬਰ ਨੂੰ ਦਸੰਬਰ ਦੇ ਪਹਿਲੇ ਹਫ਼ਤੇ ਤੋਂ ਆਪਾਂ ਪਨੀਰੀਆਂ ਸਟਾਰਟ ਕਰ ਦਾਂਗੇ ਦੇਣੀਆਂ।
ਠੀਕ ਹੈ।
ਅਤੇ ਉਦੋਂ ਪਹਿਲਾਂ ਵੀ ਖੈਰ ਜਿਹੜੇ ਹਰੇ ਪਿਆਜ਼ ਜੇ ਕਿਸੇ ਲਾਉਣ ਤਾਂ ਉਹ ਵੀ ਦੇਈ ਜਾਂਦੇ ਹਾਂ, ਅਤੇ ਪਰ ਜਿਹੜਾ ਆਮ ਪਕਾਵਾਂ ਪਿਆਜ਼ ਹੈ ਉਹ ਦਸੰਬਰ ਦੇ ਪਹਿਲੇ ਹਫ਼ਤੇ ਸ਼ੁਰੂ ਕਰ।
ਹੂੰ ਹੂੰ ਪਹਿਲੇ ਹਫ਼ਤੇ ਤੋਂ ਸ਼ੁਰੂ ਆ।
ਉਹ ਆਪਾਂ ਦੱਸ ਕੇ ਪਹਿਲਾਂ ਹੀ ਦੱਸ ਕੇ ਹਟੇ, ਜਿੱਥੇ ਤੁਹਾਡਾ ਆਪਣਾ ਮੁਕਤਸਰ ਜ਼ਿਲ੍ਹਾ ਨਾ, ਇੱਥੇ ਪਾਣੀ ਥੱਲੇ ਦਾ ਨੇੜੇ ਕਰਕੇ ਆਪਾਂ ਕੀ ਹੁੰਦਾ ਨਾ, ਭਰ ਕੇ ਪਾਣੀ ਲਾ ਦਿੰਦੇ ਹਾਂ, ਉਹ ਪਾਣੀ ਫਿਰ ਕਈ ਦਿਨ ਪਾਣੀ ਨਹੀਂ ਸੁੱਕਦਾ, ਉਹਨੂੰ ਪਾਣੀ ਹੀ ਦਬਾ ਦਿੰਦਾ।
ਹੂੰ ਹਾਂਜੀ। ਹੂੰ
ਐਸੇ ਕਰਕੇ ਮੈਂ ਇਹੀ ਕਿਸਾਨ ਭਰਾ ਨੂੰ ਕਹਿਣਾ ਚਾਹੂੰਗਾ, ਜੇ ਬੈੱਡ ਦੇ ਉੱਤੇ ਪਲਾਂਟ ਪਿਆਜ਼ ਲਾਇਆ ਜਾਂਦਾ ਤਾਂ ਉਹ ਬਾਹਲਾ ਜ਼ਿਆਦਾ ਕਾਮਯਾਬ ਹੈ। ਵੱਟ ਦੇ ਉੱਤੇ ਤੁਸੀਂ ਲਾਓਗੇ ਤਾਂ ਬਹੁਤ ਉਹਦਾ ਸਾਈਜ਼ ਵੀ ਵੱਡਾ ਹੋ ਜਾਂਦਾ ਅਤੇ ਉਹ ਉਹਨੂੰ ਪਾਣੀ ਦੀ ਵੀ ਘੱਟ ਜ਼ਰੂਰਤ ਪੈਂਦੀ ਹੈ ਨਾ।
ਹੂੰ। ਬਿਲਕੁਲ ਸਹੀ ਹੈ ਜੀ।
ਹਾਂ, ਵੀ ਤੁਸੀਂ ਇਹਨੂੰ ਜ਼ਿਆਦਾ ਪਾਣੀ ਲਾਉਣ ਨਾਲ ਵੀ ਕਈ ਮੈਂ ਕਿਸਾਨ ਭਰਾ ਵੇਖੇ ਜ਼ਿਆਦਾ ਪਾਣੀ ਲਾ ਕੇ ਹੀ ਆਪਦੀ ਫਸਲ ਨੂੰ ਖਰਾਬ ਕਰ ਦਿੰਦੇ ਆ।
ਹੂੰ।
ਅਤੇ ਇਸੇ ਕਰਕੇ ਮੈਂ ਇਹੀ ਫਿਰ ਦੁਬਾਰਾ ਲੋਕਾਂ ਨੂੰ ਇਹੀ ਸੁ ਸੁਝਾਅ ਦੇਊਂਗਾ, ਇੱਕ ਤਾਂ ਖੇਤ ਨੂੰ ਹੁਣ ਚੰਗੀ ਤਰ੍ਹਾਂ ਜਿੰਨੇ ਵਾਰੀ ਵੀ ਵਾਹਿਆ ਜਾਂਦਾ ਉਹਨੂੰ ਵਾਹੋ।
ਹੂੰ।
ਹਾਂ, ਕਈ ਜ਼ਿਆਦਾ ਰੋਟਾ ਜੇ ਤਵੀਆਂ ਨਾਲ ਵਾਹਣ ਨੂੰ ਜ਼ਿਆਦਾ ਵਾਹਿਆ ਜਾਂਦਾ ਨਾ, ਤਾਂ ਉਹ ਜ਼ਿਆਦਾ ਵਧੀਆ ਬੈਨੀਫਿਟ ਹੀ ਹੋਏ, ਨਾਲੇ ਉਹ ਵਿੱਚ ਮਿਕਸ ਹੋ ਜਾਂਦੀ ਹੈ, ਨਾਲੇ ਜਿਹੜੀ ਤੁਹਾਡੀ ਰੂੜੀ ਦੀ ਖਾਦ ਪਾਈ ਉਹ ਚੰਗੀ ਤਰ੍ਹਾਂ ਮਿਕਸ ਹੋ ਜਾਂਦੀ ਹੈ, ਉਹਦੀ ਜਿਹੜੀ ਗੈਸ ਵਗੈਰਾ ਉਹ ਉਹ ਨਿਕਲ ਜਾਂਦੀ ਹੈ ਅਤੇ ਉਹ ਕੋਈ ਤੁਹਾਡੀ ਫਸਲ ਨੂੰ ਫਿਰ ਨੁਕਸਾਨ ਨਹੀਂ ਕਰਦੀ।
ਹੂੰ। ਹੂੰ। ਹੂੰ।
ਤਾਂ ਮਿਹਨਤ 'ਤੇ ਆ ਲਾਲੀ ਜੀ, ਹੈ ਨਾ, ਜੋ ਜਿੰਨੀ ਕੁ ਮਿਹਨਤ ਕਰੂਗਾ ਉਹਨੂੰ ਉਨਾ ਉਹਦਾ ਫਲ ਜ਼ਰੂਰ ਮਿਲਦਾ।
ਹੂੰ।
ਅਤੇ ਪਰ ਜੇ ਆਪਾਂ ਕਣਕ ਝੋਨੇ ਦੇ ਉਹ ਕਣਕਾਂ ਦੇ ਮੁਕਾਬਲੇ ਗਿਣਾਂਗੇ ਤਾਂ ਇਹ ਕਣਕਾਂ ਦੇ ਨਾਲ ਡਬਲ ਕਮਾਈ ਦੇ ਕੇ ਜਾਂਦੀਆਂ ਫਸਲਾਂ, ਜੇ ਉਹਨੂੰ ਸਹੀ ਤਰੀਕੇ ਨਾਲ ਸਹੀ ਧਿਆਨ ਨਾਲ ਉਹਨੂੰ ਕੀਤਾ ਜਾਵੇ ਤਾਂ।
ਹੂੰ।
ਪੈਸੇ ਤਾਂ ਹੁਣ ਆਪਾਂ ਜੇ ਉਹ ਬਾਹਲਾ ਪੈਸਿਆਂ 'ਚ ਪਾਵਾਂਗੇ ਤਾਂ ਉਹ ਗੱਲ ਚੰਗੀ ਨਹੀਂ ਲੱਗਦੀ, ਅਤੇ ਪਰ ਫਿਰ ਵੀ ਮੈਂ ਇਹੀ ਕਹਿਣਾ ਚਾਹੂੰਗਾ ਕਿ ਜੇ ਜਿਹੜੇ ਕਿਸਾਨ ਭਰਾ ਇਸ ਇਸ ਪਾਸੇ ਆ ਕੇ ਮਿਹਨਤ ਕਰਦੇ ਹੈ, ਉਹਨਾਂ ਨੂੰ ਕਣਕਾਂ ਦੇ ਮੁਕਾਬਲੇ ਡਬਲ ਮੁਨਾਫੇ ਮਿਲਣਗੇ।
ਹੂੰ। ਹੂੰ।
ਨਹੀਂ, ਉਹ ਇਹ ਹੈ ਲਾਲੀ ਜੀ, ਇਹ ਤਾਂ ਉਹਦੇ ਝਾੜ 'ਤੇ ਡਿਪੈਂਡ ਕਰਦਾ ਨਾ, ਫਿਰ ਅਗਾਂਹ ਰੇਟ 'ਤੇ ਡਿਪੈਂਡ ਕਰਦਾ।
ਠੀਕ ਹੈ ਜੀ।
ਕਈ ਵਾਰੀ ਤਾਂ ਉਹ ਕਈ ਵਾਰੀ ਤਾਂ ਉਹ ਗੋਡ ਗਿਫਟ ਹੀ ਮਿਲ ਜਾਂਦਾ ਵੀ ਆਪਾਂ ਨੂੰ ਭਾਅ ਹੀ ਬਹੁਤ ਚੰਗੇ ਆ ਜਾਂਦੇ ਆ ਅਤੇ ਚਾਲੀ ਰੁਪਏ ਕਿੱਲੋ ਵਿਕ ਗਿਆ, ਪੰਜਾਹ ਰੁਪਏ ਕਿੱਲੋ ਵਿਕ ਗਿਆ ਨਾ, ਤਾਂ ਉਹ ਉਹਦਾ ਉਹ ਤਾਂ ਇੱਕ ਅਲੱਗ ਹੀ ਹੋਇਆ ਨਾ, ਅਲੱਗ ਹੀ ਤਰੀਕਾ ਹੁੰਦਾ।
ਹੂੰ। ਹੂੰ। ਮਤਲਬ ਉਹਦਾ ਲੱਕ ਰਹਿ ਗਿਆ ਉਹ। ਹੂੰ।
ਪਰ ਆਮ ਇਹਦਾ ਝਾੜ ਹੈ ਡੇਢ ਡੇਢ ਸੌ ਤੋਂ ਲੈ ਕੇ ਦੋ ਸੌ ਕੁਇੰਟਲ ਤੱਕ ਆ ਜਾਂਦਾ ਪਰ ਏਕੜ।
ਪਰ ਏਕੜ ਦੇ ਹਿਸਾਬ ਪਰ ਏਕੜ, ਠੀਕ ਹੈ।
ਇਹ ਤੋਂ ਬਾਅਦ ਇਹ ਕਾਫੀ ਉਹੀ ਗੱਲ ਇਹ ਵੀ ਆ, ਇਹ ਵੀ ਇੱਕ ਤੁਹਾਡਾ ਬਹੁਤ ਵਧੀਆ ਸੁਝਾਅ ਹੈ, ਇਹਨੂੰ ਸੰਭਾਲਣਾ ਕਾਫੀ ਹੈ ਨਾ ਹੁੰਦਾ ਅਤੇ ਇਹਦੇ ਆਪਣੇ ਗਰਮੀ ਦੇ ਵਿੱਚ ਖਰਾਬ ਹੋਣ ਦਾ ਇਹਨੂੰ ਕਾਫੀ ਚਾਂਸ।
ਹੂੰ।
ਜਿਹੜਾ ਵੱਡੀ ਤੇ ਜੇ ਤਾਂ ਆਪਾਂ ਛੋਟੇ ਘਰੇਲੂ ਚਲਾਇਆ ਤਾਂ ਉਹਨਾਂ ਦੇ ਬੜੇ ਸੌਖੇ ਤਰੀਕੇ ਵੀ ਤੁਸੀਂ ਉਹਨੂੰ ਉਹਦੀਆਂ ਗੁੱਟੀਆਂ ਹੀ ਬੰਨ੍ਹੋ, ਜਿਵੇਂ ਆਪਾਂ ਲਸਣ ਦੀਆਂ ਗੁੱਟੀਆਂ ਬੰਨ੍ਹਦੇ ਨਾ, ਉਵੇਂ ਉਹਨੂੰ ਬੰਨ੍ਹ ਕੇ ਰੱਖੋ ਅਤੇ ਉੱਪਰ ਕਿਸੇ ਵੀ ਆਪਣੇ ਕਮਰੇ ਦੇ ਵਿੱਚ ਆਪਾਂ ਉਹਦੇ ਰੱਸਾ ਬੰਨ੍ਹ ਕੇ ਉੱਪਰ ਟੰਗ ਲਓ।
ਹੂੰ। ਠੀਕ ਹੈ।
ਜਿਹੜੇ ਆਮ ਘਰੇਲੂ ਹੈ, ਹਾਂ, ਉਹਨੂੰ ਹਵਾ ਲੱਗਦੀ ਉਹ ਖਰਾਬ ਨਹੀਂ ਹੋਊਗਾ।
ਮਤਲਬ ਹਵਾ ਲੱਗਦੀ ਰਹਿੰਦੀ ਹੈ ਉਹਦੇ?
ਹਾਂ, ਜਿਹੜੇ ਵੱਡੇ ਤਾਦਾਦ 'ਚ ਵਪਾਰਕ ਤੌਰ 'ਤੇ ਕਰਨਾ ਚਾਹੁੰਦੇ ਆ, ਉਹਨਾਂ ਨੂੰ ਮੈਂ ਇਹੀ ਸੁਝਾਅ ਦਊਂ, ਉਹ ਜਾਂ ਤਾਂ ਆਪਣਾ ਅੱਜ ਕੱਲ੍ਹ ਉਹ ਕੀ ਲੋਹੇ ਦੇ ਪਿੰਜਰੇ ਵਗੈਰਾ ਜਾਲੀਆਂ ਰੈਕ ਬਣ ਰਹੇ ਆ ਨਾ, ਉਹ ਤੁਸੀਂ ਬਣਾਓ।
ਹੂੰ। ਹੂੰ। ਰੈਕ ਜੇ ਆਉਂਦਾ ਜੇ। ਹਾਂਜੀ।
ਉਹ ਧਰਤੀ ਤੋਂ ਉੱਪਰ ਚੱਕ ਕੇ ਬਣਾਉਂਦੇ ਆ, ਉਹਦੇ ਵਿੱਚ ਹਵਾ ਕੂਲਰ ਵਗੈਰਾ ਜਾਂ ਪੱਖੇ ਵਗੈਰਾ ਲੱਗ ਜਾਂਦੇ ਅਤੇ ਉਹ ਹਵਾ ਦਾ ਕ੍ਰੋਸਿੰਗ ਹੁੰਦੀ ਰਹਿੰਦੀ ਹੈ, ਉਹ ਖਰਾਬ ਨਹੀਂ ਹੁੰਦੇ ਹੈ ਨਾ।
ਹੂੰ। ਹੂੰ।
ਅਤੇ ਇਸ ਤਰ੍ਹਾਂ ਦਾ ਤੁਹਾਨੂੰ ਇਹ ਇਹ ਆਪਣਾ ਕਰਨਾ ਪਊਗਾ।
ਅੱਛਾ।
ਮਿੱਟੀ ਦਾ ਤਾਂ ਮਿੱਟੀ ਤਾਂ ਸਾਫ਼ ਹੀ ਹੋਣੀ ਚਾਹੀਦੀ ਹੈ, ਪਰ ਜ਼ਿਆਦਾ ਆਪਾਂ ਉੱਪਰਲਾ ਜਿਹੜਾ ਉਹਦਾ ਛਿਲਕਾ ਹੁੰਦਾ ਨਾ, ਉਹਨੂੰ ਜ਼ਿਆਦਾ ਨਹੀਂ ਉਤਾਰਨਾ ਚਾਹੀਦਾ।
ਮਤਲਬ ਇਕੱਲੀ ਮਿੱਟੀ ਸਾਫ਼ ਕਰਨੀ ਹੈ।
ਹਾਂ ਹਾਂ ਮਿੱਟੀ ਤਾਂ ਸਾਫ਼ ਊਂ ਹੀ ਹੋ ਜਾਂਦੀ ਹੈ ਖੈਰ ਜਦੋਂ ਆਪਾਂ ਪੱਟਦੇ ਹਾਂ, ਪਰ ਉਹਦਾ ਜੇ ਕਹੀਏ ਨਾ ਆਪਾਂ ਜਮਾਂ ਉਹਨੂੰ ਲਾਹ ਲਾ ਕੇ ਉਹਦੇ ਛਿਲਕੇ ਜਮਾਂ ਰੜਾ ਕੱਢ ਕੇ ਰੱਖ ਦਿੰਦੇ ਹਾਂ ਤਾਂ ਉਹ ਉਹ ਜ਼ਿਆਦਾ ਖਰਾਬ ਹੁੰਦਾ।
ਹਾਂਜੀ। ਹੂੰ। ਉਹ ਮਤਲਬ ਉਹਨੂੰ ਜ਼ਿਆਦਾ ਪਰਤਾਂ ਮਤਲਬ ਕੁਦਰਤ ਨੇ ਬਣਾਈਆਂ।
ਹਾਂ, ਉਹਦੇ ਹਾਂ ਕੁਦਰਤ ਨੇ ਪਰਤਾਂ ਬਣਾਈਆਂ, ਉਹਦੇ ਉਹਦੇ ਵਿੱਚ ਹੋਊਗਾ ਤਾਂ ਉਹਦੇ ਵਿੱਚ ਹਵਾ ਕ੍ਰੋਸਿੰਗ ਹੁੰਦੀ ਰਹੂਗੀ। ਜੇ ਉਹਨੂੰ ਆਪਾਂ ਜ਼ਿਆਦਾ ਉਹਦਾ ਲਾਹ ਦਾਂਗੇ ਤਾਂ ਉਹ ਜ਼ਿਆਦਾ ਖਰਾਬ ਹੋਣ ਦੇ ਚਾਂਸ ਰਹਿੰਦੇ।
ਹੂੰ। ਹੂੰ।